ਟ੍ਰੇਲਰ ਦੇ ਅਖੀਰ ਦੇ ਵਿੱਚ ਜਿਸ ਤਰੀਕੇ ਸੰਤਾਂ ਦੇ ਕੱਦ ਕਾਠੀ ਵਾਲਾ, ਦਿੱਖ ਵਾਲਾ ਬੰਦਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਸਿੰਘਾਂ ਨੇ ਜ਼ਿੰਮੇਵਾਰੀਆਂ ਸਮਝ ਕੇ ਕਈਆਂ ਦੇ ਸੋਧੇ ਲਾਏ, ਉਹਨਾਂ ਨੂੰ ਇੱਕ ਨਕਲੀ ਜਾਂ ਸਰਦਾਰ ਦਿਖਾਇਆ ਗਿਆ ਤਸਵੀਰਾਂ ਦੇ ਵਿੱਚ।
ਜੀ,
ਇਸ ਚੀਜ਼ ਦੀ ਮੁਖਾਲਫਤ ਕਰਨੀ ਬਣਦੀ ਹੈ। ਅਸੀਂ ਕਹਾਣੀ ਦੇ, ਫਿਲਮ ਦੇ ਵਿੱਚ ਜਿਹੜਾ ਕੰਟੈਂਟ ਹੈ, ਕੀ ਸਟੋਰੀ ਲਾਈਨ ਤਿਆਰ ਕੀਤਾ, ਅਸੀਂ ਤਾਂ ਉਸ ਦੀ ਬਾਅਦ ਚ ਗੱਲ ਕਰਾਂਗੇ, ਲੇਕਿਨ ਫਿਲਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਿੱਖਾਂ ਨੂੰ ਇੱਕ ਕਾਰਟੂਨਿਸਟਿਕ ਰੂਪ ਦੇ ਵਿੱਚ ਵਿਖਾਇਆ ਜਾ ਰਿਹਾ, ਨਕਲੀ ਦਾੜੀਆਂ ਲਾ ਕੇ ਕਿਰਦਾਰ ਦਿਖਾ ਦਿੱਤਾ ਜਾਂਦਾ ਹੈ ਸਿੱਖਾਂ ਦਾ, ਜਿਨ੍ਹਾਂ ਨੇ ਸੰਘਰਸ਼ ਦੇ ਵਿੱਚ ਯੋਗਦਾਨ ਵੱਡੇ ਪੱਧਰ ਦੇ ਉੱਤੇ ਪਾਇਆ, ਜਿਸ ਯੋਗਦਾਨ ਨੂੰ ਅੱਜ ਵੀ ਅਸੀਂ ਨਤਮਸਤਕ ਹੁੰਨੇ ਆ, ਉਹਨਾਂ ਦੇ ਕਿਰਦਾਰ ਨੂੰ ਗਿਰਾਉਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ।
ਭਾਈ ਸਾਹਿਬ, ਜਿਹੜੀ ਗੱਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਹੈ, ਉਹਨਾਂ ਦੇ ਅਕਸ ਨੂੰ ਵਿਗਾੜਨ ਲਈ ਚਾਲੀ ਸਾਲ ਤੋਂ ਉੱਪਰ ਦਾ ਸਮਾਂ ਸਰਕਾਰਾਂ ਨੂੰ ਹੋ ਗਿਆ ਉਸ ਅਕਸ ਨੂੰ ਵਿਗਾੜਨ ਲਈ, ਪਰ ਸਰਕਾਰਾਂ ਬੁਰੀ ਤਰ੍ਹਾਂ ਉਸ ਚੀਜ਼ 'ਚ ਫੇਲ ਹੋਈਆਂ ਨੇ।
ਜੀ ਜੀ।
ਉਹ ਸੰਤ ਮਹਾਂਪੁਰਸ਼ਾਂ ਦਾ ਜਿਹੜਾ ਅਕਸ ਹੈ ਉਹ ਦਿਨੋਂ ਦਿਨ ਚਮਕਦਾ ਹੀ ਜਾਣਾ, ਨਾ ਕਿ ਉਹ ਕਦੇ ਵਿਗੜ ਸਕਦਾ, ਨਾ ਹੀ ਉਹਨੂੰ ਕੋਈ ਵਿਗਾੜ ਸਕਦਾ।
ਜੀ।
ਬ੍ਰਹਮ ਗਿਆਨੀ ਦੀ ਜਿਹੜੀ ਸੋਭਾ ਉਹ ਤਾਂ ਦਿਨੋਂ ਦਿਨ ਹੁੰਦੀ ਜਾਣੀ ਹੈ।
ਬਿਲਕੁਲ।
ਉਹ ਜੋ ਸੱਚੇ ਸੰਤ ਸਿਪਾਹੀ ਸੀ, ਉਹਨਾਂ ਬਾਰੇ ਜੋ ਮਰਜ਼ੀ ਦੁਨੀਆ ਦਾ ਮੀਡੀਆ ਜਾਂ ਦੁਨੀਆ ਦੀਆਂ ਜੋ ਚੀਜ਼ਾਂ ਨੇ ਜਾਂ ਜਿਹੜਾ ਵੱਖਵਾਦੀ ਮੀਡੀਆ ਉਹ ਜੋ ਮਰਜ਼ੀ ਬੋਲ ਲਏ, ਪਰ ਸੰਤਾਂ ਦੀ ਜਿਹੜੀ ਸ਼ੋਭਾ, ਸੰਤਾਂ ਦਾ ਜੋ ਸਤਿਕਾਰ ਹੈ, ਉਹ ਕਦੇ ਘਟਾਇਆ ਨਹੀਂ ਜਾ ਸਕਦਾ।
ਜੀ।
ਚਾਲੀ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ, ਪਰ ਉਹ ਚੀਜ਼ ਨਾ ਹੀ ਘਟੀ ਹੈ ਤੇ ਨਾ ਹੀ ਕਦੇ ਘਟਣੀ ਹੈ।
ਜੀ।
ਉਹ ਇੱਕ ਲਕੀਰ ਹੀ ਇਸ ਤਰ੍ਹਾਂ ਦੀ ਕੌਮ ਦੇ ਅੱਗੇ ਖਿੱਚ ਗਏ ਨੇ ਜਿਹੜੀ ਹਰ ਬੰਦਾ ਪਾਰ ਹੀ ਨਹੀਂ ਕਰ ਸਕਦਾ। ਜਦੋਂ ਵੀ ਕੋਈ ਕੌਮ ਦੇ ਵਿੱਚ ਨਵਾਂ ਆਗੂ ਵੀ ਆਉਂਦਾ ਤਾਂ ਸੰਤ ਇਸ ਤਰ੍ਹਾਂ ਦੀ ਇੱਕ ਲਕੀਰ ਬਣਾ ਗਏ ਨੇ, ਜਾਂ ਤਾਂ ਉਹ ਤੋਂ ਪਾਰ ਹੋ ਜਾਂਦਾ ਤੇ ਜਾਂ ਪਿੱਛੇ ਡਿੱਗ ਪਏ ਡਿੱਗ ਕੇ ਪਿੱਛੇ ਚਲਾ ਜਾਂਦਾ।
ਠੀਕ। ਹੂੰ। ਜੀ।
ਦੂਸਰੀ ਗੱਲ, ਸੰਤਾਂ ਦੀ ਸੰਤਾਂ ਵਰਗਾ ਰੂਪ ਬਣਾ ਕੇ ਕੋਈ ਫਿਲਮ ਬਣਾਉਣੀ ਇਹ ਕੋਈ
ਜੀ
ਚੰਗੀ ਗੱਲ ਨਹੀਂ। ਸੰਤਾਂ ਬਾਰੇ ਸੰਤਾਂ ਵਰਗੀ ਸ਼ਖਸੀਅਤ ਹੋਣਾ ਕਿ ਸੰਤਾਂ ਵਰਗਾ ਤੇ ਮੈਂ ਜਿੱਥੋਂ ਤੱਕ ਨਾ ਵੀ ਸੰਤਾਂ ਦੇ ਤਾਂ ਨਹੁੰ ਵਰਗਾ ਨਹੀਂ ਕੋਈ ਬਣ ਸਕਦਾ, ਸੰਤਾਂ ਵਰਗਾ ਬਣਨਾ ਤੇ ਬਹੁਤ ਦੂਰ ਦੀ ਗੱਲ ਹੈ।
ਜੀ। ਬਿਲਕੁਲ।
ਸੰਤਾਂ ਤੇ ਮਹਾਰਾਜਾ ਰਣਜੀਤ ਸਿੰਘ ਜੀ ਤੇ ਭਾਈ ਹਰੀ ਸਿੰਘ ਨਲੂਆ, ਭਾਈ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਇਹਨਾਂ ਵਰਗਾ ਅਕਸ ਬਣਾਉਣਾ ਕੋਈ ਛੋਟੀ ਗੱਲ ਨਹੀਂ ਗੀ, ਨਾ ਹੀ ਬਣਾਇਆ ਜਾ ਸਕਦਾ।
ਜੀ।
ਪਰ ਜਿਸ ਤਰ੍ਹਾਂ ਉਹਨਾਂ ਨੇ ਬਣਾਇਆ, ਮੈਂ ਦੇਖਿਆ ਉਹ ਪੋਸਟਰ ਵੀ ਜਿਹੜਾ ਰਿਲੀਜ਼ ਕੀਤਾ ਗਿਆ ਉਹਦੇ ਵਿੱਚ ਵੀ ਸੰਤਾਂ ਵਰਗਾ ਉਹ ਇੱਕ ਵਿਅਕਤੀ ਬਣਾਇਆ ਗਿਆ, ਪਰ ਉਹ ਜਿੱਥੋਂ ਤੱਕ ਇਹ ਕਹਿਣਾ ਵੀ ਬੁਰੀ ਤਰ੍ਹਾਂ ਨਾਲੇ ਬੰਦੇ ਫੇਲ ਹੋ ਕੇ ਮੂੰਹ ਦੀ ਖਾ ਕੇ ਭੱਜਣਗੇ।
ਹੂੰ। ਜੀ। ਜੀ। ਇੰਨੀ ਇੰਨੀ ਤੁਸੀਂ ਇੰਨੀ ਆਥੈਂਟਿਸਿਟੀ ਦੀ ਗੱਲ ਕਰਦੇ ਨੇ, ਹਿੰਮਤ ਸੀ ਤਾਂ ਸੰਤਾਂ ਦੀ ਫੋਟੋ ਲਾ ਕੇ ਪੋਸਟਰ ਜਾਰੀ ਕਰਦੇ। ਇੰਨੀ ਜ਼ਰੂਰਤ ਜੇਕਰ ਉਹ ਆਪਣੀ ਕਹਾਣੀ ਦੇ ਵਿੱਚ ਕਰਦੇ ਨੇ ਕਿ ਹਾਂ ਸਾਡੀ ਸਟੋਰੀ ਹੈਗੀ ਹੈ ਨਾਲ।
ਭਾਈ ਸਾਹਿਬ ਜੀ, ਜਿਨ੍ਹਾਂ ਦੀ ਫੋਟੋ ਤੋਂ ਦੁਨੀਆ ਡਰਦੀ ਹੈ, ਉਹਨਾਂ ਵਰਗੀਆਂ ਫਿਲਮਾਂ, ਉਹਨਾਂ ਦੇ ਵਰਗੇ ਫਿਲਮਾਂ ਉਹ ਬਣਾ ਲੈਣੀਆਂ ਕੋਈ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਗੀ।
ਜੀ। ਬਿਲਕੁਲ। ਜੀ। ਬਿਲਕੁਲ। ਅਸੀਂ ਵੀ ਉਮੀਦ ਕਰਾਂਗੇ ਸਾਡੀ ਦੇਸ਼ ਵਿਦੇਸ਼ ਦੇ ਵਿੱਚ ਵਸਦੀ ਸਿੱਖ ਸੰਗਤ ਜ਼ਰੂਰ ਇਸ ਫਿਲਮ ਦਾ ਬਾਈਕਾਟ ਕਰੇ। ਬੈਨ ਕਰਨ ਦੀ ਗੱਲ ਇਸ ਵੇਲੇ ਸਰਬਜੀਤ ਸਿੰਘ ਖਾਲਸਾ ਵੱਲੋਂ ਕਰ ਦਿੱਤੀ ਗਈ ਹੈ, ਲੇਕਿਨ ਹਾਂ ਕਈ ਚਿੰਤਕ ਸਿੱਖ ਨੇ ਜੋ ਇਸ ਫਿਲਮ ਨੂੰ ਜ਼ਰੂਰ ਦੇਖਣਗੇ ਤਾਂ ਕਿ ਪੜਚੋਲਿਆ ਜਾ ਸਕੇ ਇਸ ਫਿਲਮ ਦੇ ਵਿੱਚ ਜਿਸ ਕਿਸ ਤਰੀਕੇ ਦੇ ਨਾਲ ਇਹ ਤਮਾਮ ਚੀਜ਼ਾਂ ਨੂੰ ਦਰਸਾਇਆ ਗਿਆ ਹੈ, ਜਿਸ ਦੀ ਇੱਥੇ ਗੱਲ ਛੇੜੀ ਗਈ ਹੈ ਸਰਬਜੀਤ ਸਿੰਘ ਖਾਲਸਾ ਹੋਣਾ ਦੇ ਵੱਲੋਂ।